ਸਤਨਾਮ ਸ੍ਰੀ Waheguru ਸਾਹਿਬ ਜੀਓ। ਸਵਇਏ ਮਹਲੇ ਦੂਜੇ ਕੇ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋਈ ਪੁਰਖ ਧੰਨ ਕਰਤਾ ਕਾਰਨ ਕਰਤਾਰ ਕਰਨ ਸਮਰਥੋ। ਸਤਿਗੁਰੂ ਧੰਨ ਨਾਨਕ ਮਸਤਕ ਤੁਮ ਧਰਿਓ ਜਿਨ ਹੱਥੋ। ਤਾਂ ਧਰਿਓ ਮਸਤਕ ਹੱਥ ਸਹਿਜ ਅਮਿਓ ਬੂਟੋ ਛੱਜ। ਸੋਰ ਨਰ ਗਣ ਮੁਨ ਬੋਝ ਆਗਾਜ। ਮਾਰਿਓ ਕੰਟਕ ਕਾਲ ਗਰਜ ਧਾਵਤ ਲਿਓ ਬਰਜ। ਪੰਜ ਭੂ ਏਕ ਕਰ ਰਾਖ ਲੈ ਸਮਝ। ਜਗ ਜੀਤੋ ਗੁਰਦੁਆਰ ਖਿਲ ਹੈ ਸਮਦ ਸਾਰ। ਰਥ ਉਨ ਮਨ ਲਿਵ ਰਾਖ ਨਿਰੰਕਾਰ। ਕਹੁ ਕੀਰਤ ਕਲ ਸਹਾਰ ਸਭ ਤੋ ਦੀਪ ਮਝਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ। ਜਾਂ ਕੀ ਦ੍ਰਿਸ਼ਟ ਅੰਬਰ ਧਾਰ ਕਾਲਖ ਖਾਨ ਉਤਾਰ। ਤਿਮਰ ਅਗਿਆਨ ਜਾਹੇ ਦਰਸ ਦੁਆਰ। ਓਏ ਜੋ ਸੇਵੈ ਸ਼ਬਦ ਸਾਰ ਗਾਖੜੀ ਬਿਖਮਕਾਰ। ਤੇ ਨਾਰ ਭਵ ਉਤਾਰ ਕੀਏ ਨਿਰਭਾਰ। ਸਤ ਸੰਗਤ ਸਹਿਜ ਸਾਰ ਜਾਗੀ ਲੈ ਗੁਰ ਵਿਚਾਰ। ਨਿਮਰੀ ਭੂਤ ਸਦੀਵ ਪਰਮ ਪਿਆਰ। ਕਹੁ ਕੀਰਤ ਕਲ ਸਹਾਰ ਸਭ ਤੋ ਦੀਪ ਮਝਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ। ਤੈ ਤੋ ਦ੍ਰਿੜਿਓ ਨਾਮ ਅਪਾਰ ਬਿਮਲ ਜਲ ਬਿਥਾਰ। ਸਾਧਕ ਸਿੱਧ ਸੋ ਜਨ ਜੀਆਂ ਕੋ ਆਧਾਰ। ਤੂੰ ਤਾ ਜਨਕ ਰਾਜਾ ਅਵਤਾਰ ਸਭ ਸੰਸਾਰ ਸਾਰ। ਰਹਿ ਜਗਤਰ ਜਲ ਪਦਮ ਵਿਚਾਰ। ਕਲਬ ਤਰ ਰੋਗ ਬਿਦਾਰ ਸੰਸਾਰ ਤਾਪ ਨਿਵਾਰ। ਆਤਮਾ ਤ੍ਰਿਵ ਤੇਰੇ ਏਕ ਲਿਵ ਤਾਰ। ਕਹੁ ਕੀਰਤ ਕਲ ਸਹਾਰ ਸਪਤ ਦੀਪ ਮਝਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ।
ਤੈ ਤਾ ਹਜ਼ਰਤ ਪਾਇਓ ਮਾਨ, ਸੇਵਿਆ ਗੁਰ ਪਰਵਾਨ, ਸਾਧ ਅਜਗਰ ਜਿਨ ਕੀਆ ਅਨੁਮਾਨ। ਹਰ ਹਰ ਦਰਸ ਸਮਾਨ, ਆਤਮਾ ਵੰਤ ਗਿਆਨ, ਜਾਣੀ ਅਕਲ ਗਤ ਗੁਰ ਪਰਵਾਣ। ਜਾ ਕੀ ਦ੍ਰਿਟਿਆ ਚੱਲ ਠਾਣ, ਬਿਮਲ ਬੁੱਧ ਸੁਥਾਨ, ਪੈਰ ਸੀਲ ਸਨਾਹ ਸਕਤ ਬਿਦਾਰੀ। ਕਹੋ ਕੀਰਤ ਕਲ ਸਹਾਰ, ਸਪਤ ਦੀਪ ਮਝਾਰ, ਲਹਿਣਾ ਜਗਤਰ ਗੁਰ ਪਰਸ ਮੁਰਾਰ। ਦ੍ਰਿਟ ਧਰਤ ਤਮ ਹਰਨ, ਦੈਨ ਅਗ ਪਾਪ ਪਰਨਾਸਨ, ਸਭ ਸੂਰ ਬਲਵੰਤ ਕਾਮ ਅਰ ਕ੍ਰੋਧ ਵਿਨਾਸਨ। ਲੋਭ ਮੋਹ ਵਸ ਕਰਨ, ਸਰਨ ਜਾਚਕ ਪ੍ਰਤ ਪਾਲਣ, ਆਤਮ ਰਤ ਸੰਗ ਰਹਿਣ, ਕਹਿਣ ਅੰਮ੍ਰਿਤ ਕਲ ਢਾਲਣ। ਸਤਿਗੁਰੂ ਕਲ ਸਤਿਗੁਰ ਤਿਲਕ, ਸਦ ਲਾਗੈ ਸੋ ਪੈ ਤਰੈ। ਗੁਰ ਜਗਤ ਫਿਰਨ ਸੀ ਅੰਗਰੋ, ਰਾਜ ਜੋਗ ਲਹਿਣਾ ਕਰੈ। ਸਦਾ ਕਲ ਲਿਵ ਰਹਿ, ਕਰਨ ਸਿਉ ਇੱਛਾ ਚਾਰੈ, ਦਰੁਮ ਸੁਪੂਰ ਜਿਉ ਨਿਵੈ, ਖਵੈ ਕਸ ਬਿਮਲ ਵਿਚਾਰ। ਇਹ ਤਤ ਜਾਣਿਓ ਸਰਬਗਤ ਅਲਖ ਵਿਡਾਣੀ। ਸਹਿਜ ਭਾਏ ਸੰਚਿਓ, ਕਿਰਨ ਅੰਮ੍ਰਿਤ ਕਲ ਬਾਣੀ। ਗੁਰਗਮ ਪ੍ਰਮਾਣ ਤੈ ਪਾਇਓ, ਸਤ ਸੰਤੋਖ ਗਰਾਜ ਲਿਓ। ਹਰ ਪਰਸਿਓ ਕਲ ਸਮੁਲਵੈ, ਜਨ ਦਰਸ਼ਨ ਲੈਣੇ ਭਇਓ। ਮਨ ਬਿਸਾਦ ਪਾਇਓ, ਗਹਿਰ ਗੋ ਹਜ਼ਰਤ ਦਿਓ, ਗਰਲ ਨਾਸ ਤਨ ਨਠਿਓ, ਅਮਿਓ ਅੰਤਰ ਗਤ ਪੀਓ। ਰਿੱਧ ਬਿਗਾਸ ਜਾਗਿਓ, ਅਲਖ ਕਲ ਧਰੀ ਜੁਗੰਤਰ, ਸਤਿਗੁਰ ਸਹਿ ਸਮਾਦ ਰਵਿਓ ਸਾਮਾਨ ਨਿਰੰਤਰ। ਉਦਾਰੋ ਚੇਤੋ ਦਰਿਦਰ ਹਰਨ, ਪੇਖੰਤਹਿ ਕਲਮਲ ਤਰਸਨ। ਸਦ ਰੰਗ ਸਹਿਜ ਕਲ ਉਚਰੈ, ਜਸ ਜੰਪੋ ਲੈਣੇ ਰਸਨ। ਨਾਮ ਔਖਦ ਨਾਮ ਆਧਾਰ, ਅਰ ਨਾਮ ਸਮਾਧ ਸੁਖ, ਸਦਾ ਨਾਮ ਨਿਸ਼ਾਨ ਸੋਹੈ। ਰੰਗ ਰਤੋ ਨਾਮ ਸਿਉ, ਕਲ ਨਾਮ ਸੁਰ ਨਰੈ ਬੋਹੈ।
ਨਾਮ ਪਰਸ ਜਿਨ ਪਾਇਓ, ਸਤ ਪ੍ਰਗਟਿਓ ਰਵ ਲੋਇ। ਦਰਸ਼ਨ ਪਰਸਿਐ ਗੁਰੂ ਕੈ, ਅਠ ਸਠ ਮੱਜਨ ਹੋਇ। ਸਚ ਤੀਰਥ ਸਚ ਇਸ਼ਨਾਨ, ਅਰ ਭੋਜਨ ਭਾਉ ਸੱਚ। ਸਦਾ ਸਾਚੋ ਪਾਖੰਤ ਸੋਹੈ, ਸਚ ਪਾਇਓ ਗੁਰ ਸ਼ਬਦ ਸੱਚ, ਨਾਮ ਸੰਗਤੀ ਬੋਵੈ। ਜਿਸ ਸਾਚੋ ਸੰਜਮ ਵਰਤ ਸੱਚ, ਕਬ ਜਨ ਕਲ ਵਖਾਣ। ਦਰਸ਼ਨ ਪਰਸਿਐ ਗੁਰੂ ਕੈ, ਸੱਚ ਜਨਮ ਪਰਮਾਣ। ਅਮੇ ਦ੍ਰਿੜ ਸੁਭ ਕਰੈ, ਹਰੈ ਅਘ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ, ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ, ਦੁਖ ਸੰਸਾਰ ਹੈ ਖੋਵੈ। ਗੁਰ ਨਾਮ ਨਿਧ ਦਰਿਆਓ, ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਇ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਸੋ ਕੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਇ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।